ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਚਲਵਾਨ। ਇਸ ਵੇਲੇ ਅਸੀਂ ਮੌਜੂਦ ਨੇ ਨਿਊ ਚੰਡੀਗੜ੍ਹ ਦੇ ਵਿਚਕਾਰ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਪਿੱਛੇ ਇੱਕ ਬਾਈਕ ਹੈਗੀ ਹੈ, ਨਾਲ ਗੱਡੀ ਹੈਗੀ ਹੈ ਤੇ ਇੱਥੇ ਹੀ ਦੋ ਸ਼ੂਟਰਸ ਦਾ ਜੇ ਹੈ ਐਨਕਾਊਂਟਰ ਕੀਤਾ ਗਿਆ। ਤੇ ਸਾਡੇ ਨਾਲ ਇਸ ਵਕਤ ਮੌਜੂਦ ਨੇ DSP Gursher ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿਸ ਢੰਗ ਦੇ ਨਾਲ ਇਹ ਨਾ ਐਨਕਾਊਂਟਰ ਕੀਤਾ ਗਿਆ ਦੋ ਆਰੋਪੀਆਂ ਦਾ।
ਮੈਮ, ਇਹ ਇੱਕ ਪਰਸੋਂ ਵਾਰਦਾਤ ਹੋਈ ਸੀਗੀ ਚੰਦੋ ਪਿੰਡ ਦੇ ਵਿੱਚ, ਇੱਕ ਨੌਜਵਾਨ ਮਨੀ ਰਾਣੇ ਦਾ ਜਿਹੜਾ ਦਿਨ ਦਿਹਾੜੇ ਮਰਡਰ ਕੀਤਾ ਗਿਆ ਸੀਗਾ। ਉਹ ਲੜਕਾ ਜਿਹੜਾ ਪੇਸ਼ੇ ਵੱਲੋਂ ਬਾਊਂਸਰ ਸੀਗਾ ਔਰ ਉਸੇ ਦਿਨ ਸ਼ਾਮ ਨੂੰ ਇੱਕ ਫੇਸਬੁੱਕ ਪੋਸਟ ਸਾਹਮਣੇ ਆਉਂਦੀ, ਜਿਹਦੇ ਵਿੱਚ ਬੰਬੀਹਾ ਗੈਂਗ ਇਸ ਮਰਡਰ ਦੀ ਜ਼ਿੰਮੇਵਾਰੀ ਲੈਂਦਾ। ਐਸਐਸਪੀ ਸਾਹਿਬ ਵੱਲੋਂ ਸਾਡੀ ਟੀਮ ਨੂੰ ਇਹ ਰਿਸਪੌਂਸਿਬਿਲਟੀ ਦਿੱਤੀ ਗਈ ਸੀਗੀ ਕਿ ਕੇਸ ਕਰੈਕ ਕਰਨਾ ਹੈ। ਸਾਡੀ ਟੀਮ ਜਿਹੜੀ ਆ ਇੰਸਪੈਕਟਰ ਸ਼ਿਵ ਕੁਮਾਰ ਦੇ ਗਾਈਡੈਂਸ ਦੇ ਵਿੱਚ ਜਿਹੜੀ ਵਰਕ ਕਰ ਰਹੀ ਸੀਗੀ ਔਰ ਇਹਦੇ ਵਿੱਚ ਕਾਫੀ ਇੱਕ ਵੱਡੀ ਅੱਜ ਸਫਲਤਾ ਸਾਨੂੰ ਹਾਸਲ ਹੋਈ ਹੈ, ਕਿਉਂਕਿ ਅਸੀਂ ਜਿਹੜੇ ਸ਼ੱਕੀ ਬੰਦੇ ਸੀ ਸਰਵੇਲੈਂਸ 'ਤੇ ਰੱਖੇ ਸੀਗੇ, ਸਾਨੂੰ ਕੱਲ੍ਹ 99% ਫਿਗਰ ਆਊਟ ਹੋ ਗਏ ਸੀ ਲੜਕੇ। ਔਰ ਅੱਜ ਅਸੀਂ ਜਿਹੜਾ ਜਦੋਂ ਸਾਨੂੰ ਹਿਊਮਨ ਹਿੱਟ ਮਿਲਿਆ ਕਿ ਇੱਥੇ ਬੰਦੇ ਜਿਹੜੇ ਰੋਮ ਰਾਊਂਡ ਕਰ ਰਹੇ ਆ, ਉਹਨਾਂ ਨੂੰ ਨੈਬ ਕੀਤਾ ਗਿਆ। ਔਰ ਜਦੋਂ ਦੌਰਾਨ ਜਦੋਂ ਅਸੀਂ ਨੈਬ ਕਰਨਾ ਸੀ, ਇਹਨਾਂ ਨੇ ਪੁਲਿਸ ਤੋਂ ਭੱਜਣ ਲਈ ਫਾਇਰਿੰਗ ਕੀਤੀ ਔਰ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਜਿਹਦੀ ਜਵਾਬੀ ਕਾਰਵਾਈ ਦੇ ਵਿੱਚ ਦੋਵਾਂ ਜਿਹੜੇ ਸ਼ੂਟਰਸ ਦੀ ਤਿੰਨ ਤਿੰਨ ਬੁਲੇਟ ਇੰਜਰੀਜ਼ ਆਈਆਂ। ਹੁਣ ਇਹ ਦੋਨੋਂ ਇਲਾਜ ਅਧੀਨ ਜਿਹੜਾ 6 ਫੇਜ਼ ਸਿਵਲ ਹਸਪੀਟਲ ਨੇ।
ਸਭ ਤੋਂ ਸਰ, ਕਿਉਂਕਿ ਕਿਤੇ ਨਾ ਕਿਤੇ ਸਕੇਤੜੀ ਦੇ ਵਿਚਕਾਰ ਇੱਕ ਬਾਊਂਸਰ ਦਾ ਜੇ ਹੈ ਕਤਲ ਹੋਇਆ ਸੀ ਦਿਨ ਦਿਹਾੜੇ, ਉਹ ਵੀ ਐਨਕਾਊਂਟਰ ਹੋਇਆ ਸੀ, ਉਸ ਵਿਚਕਾਰ ਕਿਹਾ ਜਾ ਰਿਹਾ ਕਿ ਉਸ ਦਾ ਮਰਡਰ ਕੀਤਾ ਗਿਆ ਸੀ ਦੂਜੇ ਬਾਊਂਸਰ ਦਾ 5 ਸਾਲ ਪਹਿਲੇ।
ਇਹ ਪੁਰਾਣੀ ਰਾਈਵਲਰੀ ਤੁਸੀਂ ਠੀਕ ਕਹਿ ਰਹੇ ਹੋ, 2015 ਦੀ ਸ਼ੁਰੂ ਹੈ ਜੀ ਰਾਈਵਲਰੀ। ਇਹ ਇੱਕ ਅਖਿਲ ਨਾਮ ਦੇ ਲੜਕੇ ਬਾਊਂਸਰ ਸੀਗਾ, 2015 'ਚ ਉਹਦੇ 'ਤੇ ਫਾਇਰਿੰਗ ਹੋਈ ਸੀਗੀ। ਉਹਦੇ ਵਿੱਚ ਜਿਹੜਾ ਮ੍ਰਿਤਕ ਹੈਗਾ ਉਹ ਨਾਮਜ਼ਦ ਸੀਗਾ, ਜਿਹੜਾ ਲੜਕਾ ਮਨੀ ਹੈ। 2017 ਦੇ ਵਿੱਚ ਫਿਰ ਉਹਨਾਂ ਦੇ ਹੀ ਸਾਥੀਆਂ ਵੱਲੋਂ, ਮਨੀ ਦੇ ਸਾਥੀਆਂ ਵੱਲੋਂ ਜਿਹੜਾ ਹੈ ਮੀਤ ਦਾ ਮਰਡਰ ਕੀਤਾ ਗਿਆ ਸੀਗਾ। ਔਰ ਇਹ ਜਿਹੜਾ ਮਰਡਰ ਆ, ਇਹ ਕਿਤੇ ਨਾ ਕਿਤੇ ਕੱਲ੍ਹ ਦਾ ਪਰਸੋਂ ਦਾ ਜਿਹੜਾ ਮਰਡਰ ਹੋਇਆ, ਉਹ ਉਹਦੀ ਦੁਸ਼ਮਣੀ ਦਾ ਕਾਰਨ ਬਣਿਆ। ਔਰ ਅਸੀਂ ਇਸ ਕੇਸ ਨੂੰ ਜਿਹੜਾ ਬੜਾ ਟੈਕਨੀਕਲੀ ਵੇਖਦੇ ਹੋਇਆ ਸਾਰੇ ਹਿਊਮਨ ਹਿੱਟ ਲਾ ਕੇ ਜਿਹੜਾ ਸਮੇਂ ਸਿਰ 48 ਘੰਟੇ ਦੇ ਅੰਦਰ ਅੰਦਰ ਜਿਹੜਾ ਸੋਲਵ ਕੀਤਾ।
ਅੱਛਾ, ਕਿਵੇਂ ਵੇਖਦੇ ਹੋ ਟਰਾਈ ਸਿਟੀ ਦੇ ਵਿਚਕਾਰ ਨਿਊ ਚੰਡੀਗੜ੍ਹ ਖਰੜ ਇਲਾਕਾ ਜੇ ਹੋ ਗਿਆ, ਇਹ ਐਸੇ ਨੋਟੋਰੀਅਸ ਲੋਕਾਂ ਦੇ ਲਈ ਪਨਾਹਗਾਹ ਬਣੇ ਆ ਜੋ ਇੱਥੇ ਹੀ ਮਿਲਦੇ ਨੇ ਤੇ ਆਪਾਂ ਜਦ ਵੀ ਐਨਕਾਊਂਟਰ ਹੁੰਦਾ ਆਲੇ ਦੁਆਲੇ ਐਨਕਾਊਂਟਰ ਹੁੰਦੇ, ਇੱਥੇ ਪਾਏ ਜਾਂਦੇ ਨੇ।
ਮੈਮ, ਜੇ ਥੋੜ੍ਹਾ ਧਿਆਨ ਨਾਲ ਵੇਖਿਆ ਜਾਵੇ ਤੇ ਇਹ ਸਰਾਊਂਡਿੰਗ ਦੇ ਵਿੱਚ ਹੀ ਪੰਜਾਬ ਦੇ ਸਾਰੇ ਗੈਂਗਸ ਜਿਹੜੇ ਆ, ਜਾਂ ਤੇ ਬਹੁਤੇ ਜਿਹੜੇ ਗੈਂਗਸਟਰ ਨੇ ਇੱਥੇ ਨਾਲ ਸੰਬੰਧ ਰੱਖਦੇ ਆ ਤੇ ਜਾਂ ਕਿਤੇ ਨਾ ਕਿਤੇ ਪੜ੍ਹਾਈ ਲਈ ਜਾਂ ਲੁਕਣਗਾਹ ਲਈ ਉਹ ਇੱਥੇ ਆਏ ਨੇ। ਭਾਵੇਂ ਉਹ ਲਾਰੈਂਸ ਸੀਗਾ, ਭਾਵੇਂ ਉਹ ਸੰਪਤ ਹੈ, ਲੱਕੀ ਪਟਿਆਲ ਹੈ, ਈਵਨ ਕਿ ਹਰਵਿੰਦਰ ਰਿੰਦਾ ਵੀ ਇੱਥੇ ਪਨਾਹਗਾਹ ਰਹਿੰਦਾ ਰਿਹਾ। ਤੇ ਟਰਾਈ ਸਿਟੀ ਦੇ ਵਿੱਚ ਅਨੋਨਿਮਿਟੀ ਹੋਣ ਕਰਕੇ ਔਰ ਇੱਕ ਯੂਨੀਵਰਸਿਟੀ ਦੇ ਸਾਰੇ ਸਟੂਡੈਂਟਸ ਪਹਿਲਾਂ ਰਹੇ ਆ ਤੇ ਕਿਤੇ ਨਾ ਕਿਤੇ ਟਰਾਈ ਸਿਟੀ ਨਾਲ ਸਾਰਿਆਂ ਤਾਰ ਜੁੜੇ ਹੋਏ ਨੇ। ਪਲੱਸ ਅਨੋਨਿਮਿਟੀ ਔਰ ਜਿਹੜੀ ਪਨਾਹਗਾਹ ਜਿਹੜੀ ਬਣ ਗਈ ਆ, ਉਹਦੇ ਕਾਰਨ ਜਿਹੜਾ ਇਹ ਕ੍ਰਾਈਮ ਜਿੱਥੇ ਵੀ ਬਾਕੀ ਫਾਈਨੈਂਸ਼ੀਅਲ ਐਕਟੀਵਿਟੀ, ਹੁਣ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਫਾਈਨੈਂਸ਼ੀਅਲ ਐਕਟੀਵਿਟੀ ਮੋਹਾਲੀ 'ਚ ਹੈ, ਤੇ ਕਿਤੇ ਨਾ ਕਿਤੇ ਇਹ ਕਾਰਨ ਰਹਿੰਦਾ ਹੀ ਹੈ ਕਿ ਜਿੱਥੇ ਮਾੜੇ ਬੰਦੇ ਨੇ, ਜਿਹੜੇ ਗੈਂਗਸਟਰ ਨੇ ਜਾਂ ਜਿਹੜੇ ਕ੍ਰਿਮੀਨਲਸ ਨੇ, ਉਹ ਇਸ ਏਰੀਆ ਨੂੰ ਤਰਜੀਹ ਦੇਣ ਲੱਗ ਪੈਂਦੇ ਨੇ।
ਹਜੇ ਤਾਂ ਹਸਪਤਾਲ ਗਏ ਨੇ, ਉਸ ਤੋਂ ਬਾਅਦ ਕੀ ਕਾਰਵਾਈ ਹੋਏਗੀ?
ਇਹ ਕੇਸ ਅਸੀਂ ਰਜਿਸਟਰ ਕਰ ਰਹੇ ਹਾਂ ਜੀ। ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ। ਇੱਕ ਕੇਸ ਅਸੀਂ SHO Mullanpur, DSP Mullanpur ਸਾਡੇ ਨਾਲ ਨੇ। ਇੱਕ ਅਸੀਂ ਜਿਹੜੀ ਸਾਡੀ ਪੁਲਿਸ ਪਾਰਟੀ ਵੱਲੋਂ ਕੰਪਲੇਂਟ ਦੇ ਦਿੱਤੀ ਇਹਨਾਂ ਨੂੰ FIR register ਕਰਨ ਲਈ ਅੰਡਰ ਸੈਕਸ਼ਨ 307, 186, 153, 186, 353 ਔਰ ਆਰਮਸ ਐਕਟ ਦੇ ਨਾਲ ਇੱਥੇ FIR lodge ਹੋਊਗੀ। ਪਹਿਲਾਂ ਇਹਦੇ ਵਿੱਚ ਅਰੈਸਟ ਪਊਗੀ, ਬਾਅਦ 'ਚੋਂ ਜਿਹੜਾ ਮਰਡਰ ਵਾਲਾ ਕੇਸ ਹੈ ਉਹਦੇ ਵਿੱਚ ਇਹਨਾਂ ਦੀ ਅਰੈਸਟ ਪਊਗੀ। ਹਾਂਜੀ।
ਤਾਂ 2015 ਬਾਊਂਸਰ ਮੀਤ ਦੇ ਕਤਲ ਦਾ ਮਾਮਲਾ ਸੀਗਾ ਤੇ ਉਸ ਤੋਂ ਬਾਅਦ ਜੇ ਹੈ 2015 ਦੇ ਵਿਚਕਾਰ ਜਦ ਇਹ ਸਕੇਤੜੀ ਦੇ ਵਿਚਕਾਰ ਬਾਊਂਸਰ ਦਾ ਕਤਲ ਕੀਤਾ ਜਾਂਦਾ ਤਾਂ ਉਸ ਦਾ ਬਦਲਾ ਲੈਣ ਲਈ ਬੰਬੀਹਾ ਗੈਂਗ ਦੇ ਦੂਜੇ ਜੇ ਨੇ ਲੀਡਰਸ ਨੇ, ਉਹ ਜੇ ਨੇ ਇਸ ਵਾਰਦਾਤ ਨੂੰ ਅੰਜਾਮ ਦਿੰਦੇ। ਤੇ ਪੁਲਿਸ ਦੀ ਗੱਡੀ ਹੈ, ਤੁਸੀਂ ਵੇਖ ਸਕਦੇ ਹੋ, ਇਹ ਆਰੋਪੀਆਂ ਦੀ ਗੱਡੀ ਹੈ ਜਿਨ੍ਹਾਂ ਨੇ ਪਰਸੋਂ ਜੇ ਹੈ ਬਾਊਂਸਰ ਨੂੰ ਮਾਰਿਆ ਖਰੜ ਦੇ ਵਿਚਕਾਰ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਦੇ ਉੱਤੇ ਵੀ ਫਾਇਰਿੰਗ ਕੀਤੀ ਗਈ ਹੈ ਤੇ ਫਾਇਰਿੰਗ ਕਰਨ ਤੋਂ ਬਾਅਦ ਜੇ ਹੈ ਉਹਨਾਂ ਨੂੰ ਵੀ ਗੋਲੀਆਂ ਲੱਗੀ ਹੈ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਸਾਹਮਣੇ ਕਿ ਇਹ ਪੁਲਿਸ ਦੀ ਗੱਡੀ ਹੈ, ਕਿਸ ਢੰਗ ਦੇ ਨਾਲ ਉਹਨਾਂ ਨੇ ਜੇ ਹੈ ਇਹਨਾਂ ਨੂੰ ਪਕੜਿਆ ਹੈਗਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿ ਬਾਈਕ ਨੂੰ ਟੱਕਰ ਮਾਰੀ ਗਈ ਹੈ ਤਾਂ ਜੋ ਭੱਜਣ ਦੇ ਵਿਚਕਾਰ ਇਹ ਭੱਜ ਨਾ ਸਕਣ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਖਰੜ ਜਾਂ ਫਿਰ ਨਿਊ ਚੰਡੀਗੜ੍ਹ ਜਾਂ ਫਿਰ ਮੋਹਾਲੀ ਇੱਕ ਅਜਿਹਾ ਏਰੀਆ ਬਣ ਦਿੱਤਾ ਜਿੱਥੇ ਜੇ ਨੇ ਕਾਫੀ ਗੈਂਗਸਟਰ ਜਾਂ ਫਿਰ ਅਜਿਹੇ ਸ਼ੂਟਰਸ ਨੇ ਪਨਾਹ ਲੈਂਦੇ ਰਹਿੰਦੇ ਨੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਚੌਕਸੀ ਦੀ। ਤੁਸੀਂ ਆਪਣੇ ਘਰ ਦੇ ਵਿਚਕਾਰ ਕੋਈ ਵੀ ਅਗਰ ਕਿਰਾਏਦਾਰ ਰੱਖਦੇ ਹੋ, ਉਸ ਦੀ ਪੂਰੀ ਪ੍ਰੋਪਰ ਇਨਫੋਰਮੇਸ਼ਨ ਜੇ ਹੈ ਜ਼ਰੂਰ ਦੇਣੀ ਹੈ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਇਹ ਜੇ ਗੈਂਗ ਵਾਰ ਚੱਲ ਰਹੀ ਹੈ, ਇਹ ਕਦ ਥਮੇਗੀ, ਇਹ ਤਾਂ ਦੱਸੇਗਾ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਪਰਸੋਂ ਸਦਰ ਖਰੜ ਦੇ ਇਲਾਕੇ ਦੇ ਵਿੱਚ ਇੱਕ ਮਨੀ ਰਾਣਾ ਨਾਮ ਦੇ ਬੰਦੇ ਦਾ ਮਰਡਰ ਹੋਇਆ ਸੀ, ਮਨੀਸ਼ ਕੁਮਾਰ ਏਲੀਅਸ ਮਨੀ ਰਾਣਾ। ਇਸ ਮਰਡਰ ਦੀ ਜਦੋਂ ਅਸੀਂ ਇਮੀਡੀਏਟਲੀ FIR ਦਰਜ ਕੀਤੀ ਤੇ ਇਨਵੈਸਟੀਗੇਸ਼ਨ ਵਾਸਤੇ ਅਸੀਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ। ਇਹ ਸਾਰੀਆਂ ਟੀਮਾਂ ਇਨਵੈਸਟੀਗੇਸ਼ਨ 'ਚ ਲੱਗੀਆਂ ਹੋਈਆਂ ਸੀ। ਸਾਡੇ ਸਪੈਸ਼ਲ ਸੈੱਲ ਦੀ ਜਿਹੜੀ ਟੀਮ ਸੀਗੀ, ਇਹਨਾਂ ਨੇ ਆਪਣੀ ਹਿਊਮਨ ਇੰਟ ਤੇ ਟੈਕਨੀਕਲ ਇੰਟ ਦੇ ਬੇਸਿਸ ਤੇ ਦੋ ਬੰਦੇ ਜਿਹੜੇ ਸੀ ਸ਼ੱਕ ਦੇ ਆਧਾਰ ਤੇ ਆਇਡੈਂਟੀਫਾਈ ਕੀਤੇ, ਜਿਹੜੇ ਕਿ ਲੱਕੀ ਪਟਿਆਲ ਗੈਂਗ ਨਾਲ ਜੁੜੇ ਹੋਏ ਸੀਗੇ। ਤੇ ਇਹ ਜਿਹੜੇ ਦੋ ਬੰਦੇ ਸੀਗੇ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਅੱਜ ਸਵੇਰੇ ਕਿ ਇਹ ਦੋ ਬੰਦੇ ਇਸ ਮੁੱਲਾਂਪੁਰ ਦੇ ਏਰੀਆ ਦੇ ਵਿੱਚ ਘੁੰਮ ਫਿਰ ਰਹੇ ਨੇ, ਇਹਦੇ ਨਜ਼ਰ ਆਏ ਨੇ, ਤਾਂ ਸਾਡੀਆਂ ਟੀਮਾਂ ਇਹਨਾਂ ਨੂੰ ਸਰਚ ਤੇ ਲੱਗ ਗਈਆਂ। ਤਾਂ ਜਦੋਂ ਇਸ ਏਰੀਆ ਦੇ ਵਿੱਚ ਚੈੱਕ ਕਰਾਇਆ ਤਾਂ ਇੱਕ ਮੋਟਰਸਾਈਕਲ ਅਬੈਂਡਨਡ ਖੜਾ ਸੀਗਾ ਤੇ ਉਸ ਦੇ ਨਾਲ ਹੀ ਇੱਥੇ ਨੇੜੇ ਸਾਈਡ ਤੇ ਝਾੜੀਆਂ ਦੇ ਵਿੱਚ ਦੋ ਬੰਦੇ ਜਿਹੜੇ ਸੀਗੇ ਬੈਠੇ ਸੀਗੇ, ਜਿਹੜਾ ਕਿ ਹੋ ਸਕਦਾ ਹੈ ਕਿ ਜਿਹੜਾ ਹੋ ਸਕਦਾ ਹੈ ਕਿ ਕਿਉਂਕਿ ਇਹ ਨਸ਼ੇ ਦੇ ਵੀ ਆਦੀ ਸੀਗੇ, ਤਾਂ ਹੋ ਸਕਦਾ ਨਸ਼ਾ ਕਰ ਰਹੇ ਹੋਣ ਜਾਂ ਕੁਝ ਵੀ ਕਰ ਰਹੇ ਹੋਣ। ਤਾਂ ਜਿਵੇਂ ਸਾਡੀ ਗੱਡੀ ਆਈ ਤਾਂ ਇਹਨਾਂ ਨੂੰ ਸ਼ੱਕ ਪਿਆ ਇਮੀਡੀਏਟਲੀ ਕਿ ਪੁਲਿਸ ਦੀ ਗੱਡੀ ਹੈਗੀ ਹੈ, ਤਾਂ ਇਹਨਾਂ ਨੇ ਮੋਟਰਸਾਈਕਲ ਵੱਲ ਭੱਜਣ ਦੀ ਕੋਸ਼ਿਸ਼ ਕੀਤੀ ਤੇ ਭੱਜਦੇ ਹੋਏ ਉਹਨਾਂ ਚੋਂ ਇੱਕ ਬੰਦੇ ਨੇ ਫਾਇਰਿੰਗ ਕੀਤੀ, ਦੂਸਰੇ ਬੰਦੇ ਨੇ ਮੋਟਰਸਾਈਕਲ ਤੇ ਬੈਠ ਕੇ ਫਾਇਰਿੰਗ ਕੀਤੀ। ਸਾਡੀ ਪੁਲਿਸ ਪਾਰਟੀਜ਼ ਇਮੀਡੀਏਟਲੀ ਇਹਨਾਂ ਨੂੰ ਦਬੋਚਿਆ ਤੇ ਜਵਾਬੀ ਫਾਇਰਿੰਗ ਵੀ ਕੀਤੀ। ਜਵਾਬੀ ਫਾਇਰਿੰਗ ਦੇ ਦੌਰਾਨ ਦੋਨਾਂ ਦੇ ਬੁਲੇਟ ਇੰਜਰੀਜ਼ ਨੇ। ਇੱਕ ਜਣੇ ਦੇ ਲੱਤਾਂ ਦੇ ਵਿੱਚ ਇੰਜਰੀਜ਼ ਹੈਗੀਆਂ ਤੇ ਇੱਕ ਜਣੇ ਦੇ ਲੱਤਾਂ ਦੇ ਵਿੱਚ ਅਤੇ ਐਬਡੋਮਨ ਦੇ ਵਿੱਚ ਇੰਜਰੀ ਹੈਗੀ ਹੈ। ਦੋਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਹੈ, ਸਿਵਲ ਹਸਪੀਟਲ 6 ਫੇਜ਼ ਜਿਹੜਾ ਸਿਵਲ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਦੋਨੋਂ ਫਿਲਹਾਲ ਜਿਹੜੇ ਹੈਗੇ, ਜੋ ਸਾਡੀ ਉੱਥੇ ਗੱਲ ਹੋਈ, ਆਊਟ ਆਫ ਡੇਂਜਰ ਦੱਸੇ ਜਾ ਰਹੇ ਨੇ।
ਸਰ 6 ਫੇਜ਼।
ਤੇ ਇਹ ਦੋਨੋਂ ਜਦੋਂ ਪ੍ਰੀਲਿਮਿਨਰੀ ਅਸੀਂ ਪੁੱਛਗਿੱਛ ਕੀਤੀ ਇਹਨਾਂ ਤੋਂ, ਤਾਂ ਇਹ ਪਤਾ ਲੱਗਿਆ ਕਿ ਇਹ ਦੋਨੋਂ ਹੀ ਮੇਨ ਸ਼ੂਟਰਸ ਜਿਹੜੇ ਇਨਵੋਲਵਡ ਸੀਗੇ ਪਰਸੋਂ ਦੇ ਇਨਸੀਡੈਂਟ ਦੇ ਵਿੱਚ, ਤੇ ਦੋਨੋਂ ਮੇਨ ਸ਼ੂਟਰਸ ਨੇ। ਇਹਨਾਂ ਦੀ ਜਿਹੜੀ ਪਹਿਚਾਣ ਹੈ ਵਿਕਰਮ ਰਾਣਾ ਏਲੀਅਸ ਹੈਪੀ ਦੇ ਤੌਰ ਤੇ ਹੋਈ ਹੈ ਪਹਿਲੇ ਬੰਦੇ ਦੀ, ਇਹ ਤਿਓੜ ਪਿੰਡ ਦਾ ਰਹਿਣ ਵਾਲਾ ਹੈ। ਤੇ ਜਿਹੜਾ ਦੂਸਰਾ ਬੰਦਾ ਹੈ ਕਿਰਨ ਸਿੰਘ ਏਲੀਅਸ ਧਨੂਆ, ਇਹ ਖਰੜ ਦਾ ਰਹਿਣ ਵਾਲਾ ਹੈ। ਇਹ 'ਚ ਜਿਹੜਾ ਇਹ ਹੈਪੀ ਹੈਗਾ, ਇਹ ਸੇਮ ਪਿੰਡ ਦਾ ਬੰਦਾ ਹੈ, ਜਿਹੜਾ ਮ੍ਰਿਤਕ ਜਿਸ ਪਿੰਡ ਦਾ ਹੈਗਾ ਉਸੇ ਪਿੰਡ ਦਾ ਬੰਦਾ ਹੈਗਾ ਹੈਪੀ ਇਹ। ਤੇ ਇਹਨਾਂ ਦੀ ਆਪਸ 'ਚ ਰੰਜਿਸ਼ ਵੀ ਸੀਗੀ ਤੇ ਇਹ ਰੰਜਿਸ਼ ਦੇ ਨਾਤੇ ਜਿਹੜਾ ਹੈਗਾ ਹੈਪੀ ਜਿਹੜਾ ਸੀਗਾ ਇਹ ਦੂਸਰੇ ਜਿਹੜੇ ਗੈਂਗ ਦੇ ਮੈਂਬਰਸ ਦੇ ਨਾਲ ਜਾ ਕੇ ਜੁੜ ਗਿਆ।
ਸਮਾਂ ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।